ਅਸੀਂ ਉਹਨਾਂ ਨਸ਼ਾ ਖਿਲਾਫ ਜਿਹੜੇ ਵੇਚਦੇ ਆ ਉਹਨਾਂ ਖਿਲਾਫ ਬੋਲੇ ਆ ਤਾਂ ਉਹ ਸ- ਉਲਟਾ ਸਾਡੇ ਤੇ ਕਾਰਵਾਈ ਕਰਾ ਰਹੇ ਨੇ।
ਸਾਹਿਬ ਸੀਐਮ ਬਣੇ ਹੈ। ਅਸੀਂ ਇਹੀ ਸੁਣਦੇ ਆ ਰਹੇ ਹਾਂ ਵੀ ਨਸ਼ੇ ਬੰਦ ਹੋਣਗੇ ਨਸ਼ੇ ਬੰਦ ਹੋਣਗੇ ਪਰ ਅਜੇ ਤੀਕ ਅ, ਨਸ਼ਿਆਂ ਦੇ ਉੱਤੇ ਕੋਈ ਵੀ ਕੰਟਰੋਲ ਨਹੀਂ ਹੋਇਆ ਹੈਗਾ। ਸਾਡੇ
ਖੁਦ ਮੇਰੇ ਹਸਬੰਡ ਇੱਥੇ ਆ ਰਹੇ ਸੀ, ਉਹਨਾਂ ਨੂੰ ਧਮਕੀ ਮਿਲੀ ਹੈ ਵੀ ਇਹ ਮੈਡਮ ਕੋਲ ਗਿਆ ਤੇ ਵੀ ਤੇਰੀਆਂ ਲੱਤਾਂ ਤੋੜਾਂਗੇ ਅਸੀਂ।
ਜਿਹੜੀ ਪੁਲਿਸ ਨੂੰ ਵੀ ਇਤਲਾਹ ਦਿੱਤੀ ਜਾਂਦੀ ਹੈਗੀ, ਪੁਲਿਸ ਥੋੜ੍ਹਾ ਚਿਰ ਬਾਈ ਕਾਰਵਾਈ ਕਰਦੀ ਹੈ, ਉਸ ਤੋਂ ਬਾਅਦ ਜਿਹੜੇ ਆਹ ਜ਼ਮਾਨਤ ਵਾਲੇ ਹੈਗੇ ਆ, ਤੁਹਾਨੂੰ ਪਤਾ ਹੀ ਹੈ, ਇਹ ਜਾ ਕੇ ਉਹ ਛੁਡਾ ਲਿਆਉਂਦੇ ਆ।
ਇਹ ਪਿੰਡ ਦੇ ਵਿੱਚੋਂ ਨਸ਼ਾ ਰੁਕਣਾ ਚਾਹੀਦਾ।
ਕਿੰਨਾ ਕੁ ਵਿਕ ਰਿਹਾ?
ਵਾਧੂ ਵਿਕਦਾ ਹੋਊਗਾ, ਜਿਹੜੇ ਹੁਣ ਥਾਂ ਥਾਂ ਮਰੀ ਜਾਂਦੇ ਨੇ, ਨਸ਼ੇ ਨਾਲ ਹੀ ਮਰਦੇ ਨੇ।
ਅਸੀਂ ਜ਼ਿਲ੍ਹਾ ਬਠਿੰਡਾ ਦੇ ਇੱਕ ਅਜਿਹੇ ਪਿੰਡ ਦੇ ਵਿੱਚ ਇਸ ਟਾਈਮ ਖੜੇ ਹਾਂ ਜਿੱਥੇ ਕਿ ਪਿੰਡ ਵਾਸੀਆਂ ਵੱਲੋਂ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਤਬਾਹ ਹੋਣ ਤੋਂ ਬਚਾਉਣ ਲਈ ਇੱਕ ਇਕੱਠ ਕੀਤਾ ਗਿਆ ਹੈ ਤੇ ਬਗਾਵਤ ਦਾ ਝੰਡਾ ਚੁੱਕਿਆ ਹੋਇਆ ਹੈ। ਤਾਂ ਪਿੰਡ ਵਾਸੀਆਂ ਨਾਲ ਗੱਲਬਾਤ ਕਰਾਂਗੇ ਕਿ ਉਹ ਕੀ ਕਹਿੰਦੇ ਹਨ। ਬਾਈ ਜੀ, ਕੀ ਨਾਮ ਕੀ ਤੁਹਾਡਾ?
ਅਮਰੀਕ ਸਿੰਘ ਜੀ, ਜੱਸੀ ਬਾਗ ਵਾਲੀ ਪਿੰਡ ਹੈ ਜੀ।
ਅਮਰੀਕ ਸਿੰਘ ਜੀ, ਅੱਜ ਤੁਸੀਂ ਇਕੱਠ ਕਰਿਆ, ਕੀ ਵਜ੍ਹਾ ਕੀ ਇਕੱਠ ਕਰਨ ਦੀ?
ਇਕੱਠ ਕਰਨ ਦੀ ਵਜ੍ਹਾ ਤਾਂ ਬਈ ਇੱਕ ਤਾਂ ਸਾਡੇ ਮੌਤਾਂ ਬਹੁਤ ਹੋ ਰਹੀਆਂ ਚਿੱਟਿਆਂ ਤੇ ਗੋਲੀਆਂ ਨਾਲ। ਘਰ ਘਰ ਕਾ- ਮਹੀਨੇ 'ਚ ਦੋ ਮੁੰਡੇ ਮਰ ਗਏ, ਤਿੰਨ ਮੁੰਡੇ ਮਰ ਗਏ। ਇਹ ਮੌਤਾਂ ਬਹੁਤ ਹੋ ਰਹੀਆਂ ਨਸ਼ੇ ਦੇ ਕਰਕੇ।
ਨਸ਼ੇ ਦੇ ਵਾਸਤੇ ਤੁਸੀਂ ਕੋਈ ਪੰਜਾਬ ਪੁਲਿਸ ਨੂੰ, ਤੁਹਾਡੇ ਥਾਣਾ ਪੁਲਿਸ ਚੌਂਕੀ ਆ, ਇਤਲਾਹ ਦਿੱਤੀ ਹੋਵੇ?
ਹਾਂਜੀ, ਇਤਲਾਹ ਦਿੱਤੀ ਅਸੀਂ। ਇੱਕ ਸਾਡੇ ਪਿੰਡ ਦੇ ਵਿੱਚ ਔਰਤ ਆ ਜੀ, ਉਹਦੇ ਵਿਰੁੱਧ ਅਸੀਂ ਇਤਲਾਹ ਦਿੱਤੀ, ਉਲਟਾ ਸਾਡੇ ਤੇ ਉਹਨੇ ਬਲੇਮ ਲਾਤਾ। ਉਹ ਮੁੰਡੇ ਦੀ ਭਰਜਾਈ ਹੈ ਜੀ, ਉਹਨਾਂ ਦੀ ਵੀ ਮੇਰੇ ਨਾਲ ਛੇੜਛਾੜ ਕਰਦੇ ਆ ਜੀ, ਮੇਰੇ ਤੇ ਬਲਾਤਕਾਰ ਕਰਨ ਦੀ ਕੋਸ਼ਿਸ਼ ਕੀਤੀ। ਉਹ ਮੈਡਮ ਦੇ ਡੀਐਸਪੀ ਦੇ ਪੇਸ਼ ਹੋ ਗਏ ਸੀ। ਕੱਲ ਅਸੀਂ ਵੀ ਜਾ ਕੇ ਉੱਥੇ ਪੇਸ਼ ਹੋਏ। ਅਸੀਂ ਪਿੰਡ ਦੇ ਸਾਰੇ ਨਗਰ ਨਿਵਾਸੀ ਗਏ ਸੀਗੇ ਤੇ ਜਾ ਕੇ ਦੱਸਿਆ ਵੀ ਸਾਡੇ ਪਿੰਡ 'ਚ ਜਾ ਕੇ ਤਫਤੀਸ਼ ਕਰੋ ਵੀ ਕੌਣ ਸੱਚਾ ਕੌਣ ਝੂਠਾ ਹੈ ਜੀ। ਤੇ ਮੈਡਮ ਨੇ ਸਾਨੂੰ ਵਿਸ਼ਵਾਸ ਦਵਾਇਆ ਤੇ ਮੈਡਮ ਅੱਜ ਪਿੰਡ ਆ ਰਹੇ ਆ ਡੀਐਸਪੀ ਸਾਹਿਬ, ਤੇ ਸਾਰਾ ਨਗਰ ਸਾਡਾ ਇਕੱਠਾ ਹੋਇਆ ਅੱਜ। ਨਸ਼ੇ ਦੇ ਵਿਰੁੱਧ ਅਸੀਂ ਕਮੇਟੀ ਬਣਾਉਣੀ ਹੈ ਤੇ ਨਸ਼ੇ ਦੇ ਵਿਰੁੱਧ ਕਾਰਵਾਈ ਹੋਵੇ ਜਿੰਨੇ ਵੀ ਕੋਈ ਵੇਚਦੇ ਆ।
ਹਾਂਜੀ ਬਾਈ ਜੀ, ਕੀ ਨਾਮ ਕੀ ਆਪਣਾ?
ਮੇਜਰ ਸਿੰਘ ਜੀ।
ਮੇਜਰ ਸਿੰਘ ਜੀ, ਅੱਜ ਤੁਸੀਂ ਇਕੱਠ ਕਰਿਆ, ਇਕੱਠ ਕਰਨ ਦੀ ਕੀ ਵਜ੍ਹਾ?
ਇਕੱਠ ਅਸੀਂ ਨਸ਼ੇ ਦੇ ਖਿਲਾਫ ਹੀ ਕੀਤਾ ਹੋਇਆ ਜੀ। ਨਸ਼ਾ ਇੱਥੇ ਸਾਡੇ ਬੱਚੇ ਮਰ ਰਹੇ ਆ ਜੀ, 18 18 20 20 ਸਾਲ ਦੇ ਨੌਜਵਾਨ ਮੁੰਡੇ ਮਰੀ ਜਾਂਦੇ ਆ ਜੀ, ਠੀਕ ਹੈ ਨਾ ਜੀ। ਉਹਦਾ ਕਰਕੇ ਅਸੀਂ ਉਹ ਕਰਿਆ ਹੋਇਆ ਜੀ ਇਕੱਠ।
ਕਿੰਨੀਆਂ ਕੁ ਮੌਤਾਂ ਹੋ ਚੁੱਕੀਆਂ ਇਸ ਤੋਂ ਪਹਿਲਾਂ?
ਕਿੰਨੇ ਸਾਡੇ 10 12 ਬੱਚੇ ਆ ਮਹੀਨ
ਸੱਤ ਮੌਤਾਂ ਹੋ ਚੁੱਕੀਆਂ ਜੀ।
ਸੱਤ ਸੱਤ ਅੱਠ ਜਵਾਨ ਮੁੰਡੇ ਮਰ ਗਏ ਜੀ ਆ ਮਹੀਨੇ ਦੇ ਵਿੱਚ ਵਿੱਚ 18 18 20 20।
ਅ, ਗੁੜੀਆ, ਅੱਜ ਇਕੱਠ ਕਰਿਆ, ਕੀ ਵਜ੍ਹਾ ਕੀ ਹੋਈ?
ਇਹ ਇਕੱਠ ਅਸੀਂ ਨਸ਼ਾ ਵਿਰੁੱਧ ਕੀਤਾ ਜੀ। ਅਸੀਂ ਜੇ ਅਸੀਂ ਉਹਨਾਂ ਨਸ਼ਾ ਖਿਲਾਫ ਜਿਹੜੇ ਵੇਚਦੇ ਆ ਉਹਨਾਂ ਖਿਲਾਫ ਬੋਲੇ ਆ ਤਾਂ ਉਹ ਸ- ਉਲਟਾ ਸਾਡੇ ਤੇ ਕਾਰਵਾਈ ਕਰਾ ਰਹੇ ਨੇ। ਅਸੀਂ ਵੀ ਡਰ ਕੇ ਬਹਿ ਜਾਈਏ, ਇਹ ਕੰਮ ਹੋ ਨਹੀਂ ਸਕਦਾ। ਵੀ ਅਸੀਂ ਇਹਨਾਂ ਨੂੰ ਮੈਡਮ ਨੂੰ ਇਹੀ ਬੇਨਤੀ ਕਰਦੇ ਆਂ ਵੀ ਸਾਡੇ ਜਿਹੜੇ ਪਿੰਡ ਵਿੱਚ ਨਸ਼ੇ ਵੇਚਦੇ ਆ ਉਹਨਾਂ ਨੂੰ ਚੱਕਿਆ ਜਾਵੇ, ਤੇ ਨਹੀਂ ਫਿਰ ਸ- ਪਿੰਡ ਵਾਲੇ ਆਪਦੇ ਆਪ ਕਰਨਗੇ ਜਿਹੜਾ ਕੁਝ ਕਰਨਗੇ।
ਪਿੰਡ ਚੋਂ ਹੀ ਨਸ਼ਾ ਵੇਚਦੇ ਕੋਈ ਬਾਹਰੋਂ ਵੀ ਵੇਚਣਾ ਆਉਂਦਾ?
ਪਿੰਡ ਦੇ ਬੰਦੇ ਵੇਚ, ਸਾਰੇ ਪਿੰਡ ਨੂੰ ਪਤਾ ਹੈ ਜੀ ਕੌਣ ਵੇਚਦਾ ਹੈ। ਤੇ ਅੱਜ ਸਾਰੇ ਪਿੰਡ ਦਿਆਂ ਨੂੰ ਵੀ ਬੇਨਤੀ ਕਰਦੇ ਵੀ ਮੈਡਮ ਮੂਰੇ ਸਾਰੇ ਉਹਨਾਂ ਦਾ ਨਾਮ ਲੈਣ। ਅੱਜ ਖੁਦ ਮੇਰੇ ਹਸਬੰਡ ਇੱਥੇ ਆ ਰਹੇ ਸੀ, ਉਹਨਾਂ ਨੂੰ ਧਮਕੀ ਮਿਲੀ ਹੈ ਵੀ ਇਹ ਮੈਡਮ ਕੋਲ ਗਿਆ ਤੇ ਵੀ ਤੇਰੀਆਂ ਲੱਤਾਂ ਤੋੜਾਂਗੇ ਅਸੀਂ।
ਤਾਂ ਪਿੰਡ ਦੇ ਹੋਰ ਵੀ ਬਾਈ ਜੀ, ਕੀ ਨਾਮ ਕੀ ਤੁਹਾਡਾ?
ਮੇਰਾ ਜੀ ਦਰਸ਼ਨ ਖਾਨ ਕਰਸੀ ਹੈ ਜੀ।
ਖਾਨ ਜੀ, ਤੁਸੀਂ ਅੱਜ ਇੱਥੇ ਇਕੱਠੇ ਹੋਏ ਹੋ, ਕੀ ਵਜ੍ਹਾ?
ਸਾਡੀ ਵਜ੍ਹਾ ਇਹੀ ਹੈ ਜੀ, ਤੁਹਾਨੂੰ ਪਤਾ ਹੀ ਪੰਜਾਬ ਦੇ ਨਸ਼ਿਆਂ ਦਾ ਹੜ੍ਹ ਵਗ ਰਿਹਾ ਹੈਗਾ ਤੇ ਜਦੋਂ ਦੇ ਮਤਲਬ ਆਪਣੇ ਮਾਨ ਸਾਹਿਬ ਸੀਐਮ ਬਣੇ ਹੈ, ਅਸੀਂ ਇਹੀ ਸੁਣਦੇ ਆ ਰਹੇ ਹਾਂ ਵੀ ਨਸ਼ੇ ਬੰਦ ਹੋਣਗੇ, ਨਸ਼ੇ ਬੰਦ ਹੋਣਗੇ, ਪਰ ਅਜੇ ਤੀਕ ਅ, ਨਸ਼ਿਆਂ ਦੇ ਉੱਤੇ ਕੋਈ ਵੀ ਕੰਟਰੋਲ ਨਹੀਂ ਹੋਇਆ ਹੈਗਾ। ਸਾਡੇ ਪਿੰਡ ਦੇ ਵਿੱਚ ਸਾਡੇ ਮੁਸਲਮਾਨ ਹੀ ਘਰ ਦਾ ਪਰਿਵਾਰ ਦਾ ਪਹਿਲਾ ਮੁੰਡਾ ਮਰਿਆ, ਉਸ ਤੋਂ ਬਾਅਦ ਦੋ ਵਿਚਾਰੇ ਇੱਧਰ ਸੋਰੀਆਂ ਦੇ ਮੁੰਡੇ ਮਰੇ, ਹਰੀਜਨਾਂ ਦੇ ਮੁੰਡੇ ਮਰੇ, ਜਾਣੀ ਕਿ ਇੱਕ ਮਹੀਨੇ ਦੇ ਵਿੱਚ ਵਿੱਚ ਸੱਤ ਮੌਤਾਂ ਹੋ ਚੁੱਕੀਆਂ ਸਾਡੇ ਪਿੰਡ ਦੇ ਵਿੱਚ। ਤੇ ਪਰ ਏਕਤਾ ਸਾਰੇ ਪਿੰਡ ਨੂੰ ਹੀ ਮੈਂ ਕਹਿੰਦਾ ਵੀ ਅ, ਪ੍ਰਸ਼ਾਸਨ ਵੀ ਸਾਡੇ ਨਾਲ ਸਹਿਯੋਗ ਕਰੇ ਤੇ ਅਸੀਂ ਸਾਰੇ ਪਿੰਡ ਦੇ ਹੀ ਜਿੰਨੇ ਵੀ ਮੋਹਤਬਰ ਭੈਣਾਂ ਭਰਾ ਹੈਗੇ ਆ, ਅਸੀਂ ਇਕੱਠੇ ਹੋ ਕੇ ਤੇ ਇਸ ਨਸ਼ਿਆਂ ਦੇ ਹੜ੍ਹ ਨੂੰ ਇਸ ਪਿੰਡ ਦੇ ਵਿੱਚੋਂ ਜਾਂ ਆਲੇ ਦੁਆਲੇ ਪਿੰਡਾਂ ਵਿੱਚੋਂ ਇਹਨੂੰ ਦੂਰ ਕਰ ਸਕੀਏ।
ਕਿੰਨੀਆਂ ਕੁ ਮੌਤਾਂ ਹੋ ਚੁੱਕੀਆਂ ਅੱਜ ਤੱਕ?
ਦੇਖੋ ਜੀ, ਮੌਤਾਂ ਦੀ ਤਾਂ ਜੇ ਆਹ ਕਰੀਏ ਤਾਂ ਪਿਛਲੇ ਦਿਨਾਂ ਦੇ ਵਿੱਚ ਸੱਤ ਮੌਤਾਂ ਤਾਂ ਇਹਨਾਂ ਦਿਨਾਂ 'ਚ ਹੀ ਹੋ ਚੁੱਕੀਆਂ ਤੇ ਮੇਰੇ ਖਿਆਲ 'ਚ ਘੱਟੋ ਘੱਟ 30 35 ਮੌਤਾਂ ਤਾਂ ਨੌਜਵਾਨ ਮੁੰਡਿਆਂ ਦੀਆਂ ਹੋ ਚੁੱਕੀਆਂ।
ਪੁਲਿਸ ਨੂੰ ਇਤਲਾਹ ਦਿੰਦੇ ਹੋ ਤਾਂ ਕੀ ਅੱਗੋਂ?
ਸਾਡੇ ਦੇਖੋ ਜੀ, ਪੁਲਿਸ ਨੂੰ ਵੀ ਇਤਲਾਹ ਦਿੱਤੀ ਜਾਂਦੀ ਹੈਗੀ, ਪੁਲਿਸ ਥੋੜ੍ਹਾ ਚਿਰ ਬਾਈ ਕਾਰਵਾਈ ਕਰਦੀ ਹੈ, ਉਸ ਤੋਂ ਬਾਅਦ ਜਿਹੜੇ ਆਹ ਜ਼ਮਾਨਤ ਵਾਲੇ ਹੈਗੇ ਤੁਹਾਨੂੰ ਪਤਾ ਹੀ ਹੈ, ਇਹ ਜਾ ਕੇ ਉਹ ਛੁਡਾ ਲਿਆਉਂਦੇ ਆ। ਬਸ ਉਹ ਜਿਹੜੇ ਉਹ ਕਹਿੰਦੇ ਪਰਨਾਲਾ ਉੱਥੇ ਦਾ ਉੱਥੇ ਹੀ ਹੈ।
ਬਾਪੂ ਜੀ, ਕੀ ਨਾਮ ਕੀ ਤੁਹਾਡਾ?
ਹਰਦਮ ਸਿੰਘ ਹੈ ਜੀ।
ਕਿਹੜਾ ਪਿੰਡ ਆ ਜੀ?
ਆਹੀ ਹੈ ਜੀ।
ਕੀ ਕਹਿਣਾ ਚਾਹੋਗੇ, ਅੱਜ ਇਕੱਠ ਕਰਿਆ ਪਿੰਡ ਵਾਸੀਆਂ ਨੇ?
ਇਹ ਜੀ ਪਿੰਡ ਵਾਸੀਆਂ ਨੇ ਇਕੱਠ ਇਹ ਨਸ਼ੇ ਦੇ ਖਿਲਾਫ ਕਰਿਆ। ਸਾਡੇ ਪਿੰਡ ਦੇ ਵਿੱਚੋਂ ਨਸ਼ਾ ਰੁਕਣਾ ਚਾਹੀਦਾ।
ਕਿੰਨਾ ਕੁ ਵਿਕ ਰਿਹਾ?
ਵਾਧੂ ਵਿਕਦਾ ਹੋਊਗਾ, ਜਿਹੜੇ ਹੁਣ ਥਾਂ ਥਾਂ ਮਰੀ ਜਾਂਦੇ ਨੇ ਨਸ਼ੇ ਨਾਲ ਹੀ ਮਰਦੇ ਨੇ, ਦੂਜੂ ਤਾਂ ਕੋਈ ਮਰਦਾ ਨਹੀਂ। ਅੱਗੇ ਕੋਈ ਰੁੱਸ ਜਾਂਦਾ, ਦਵਾਈ ਪੀਂਦਾ, ਡੱਕਾ ਨਹੀਂ ਹੋਣਾ। ਐ ਕੰਮ ਸਾਲ ਦੇ ਵਿੱਚ 20 ਵੀ ਮਰ ਜਾਣ, 30 ਵੀ ਮਰ ਜਾਣ। ਇਹ ਕੋਈ ਨਹੀਂ, ਪੰਜ ਸੱਤ ਦਿਨ ਬੰਦ ਕੰਮ, ਪੰਜ ਸੱਤ ਦਿਨਾਂ ਤੋਂ ਬਾਅਦ ਫੇਰ।
ਪੁਲਿਸ ਨੂੰ ਕੋਈ ਇਤਲਾਹ ਦਿੰਦੇ ਹੋ ਤਾਂ ਅੱਗੋਂ ਕਾਰਵਾਈ ਹੁੰਦੀ ਹੈ ਕੋਈ?
ਕਿਉਂ ਉਹ ਕਰਦੇ ਆ ਕੇ ਵਿਚਾਰੇ ਕਰਦੇ ਨੇ, ਕਰ ਕੁਰ ਕੇ ਉਹ ਲੈ ਜਾਂਦੇ ਨੇ, ਜਵਾਨ ਚੂੰਦ ਕਰਾ ਦਿੰਦੇ ਨੇ, ਮੁੜ ਕੇ ਫੇਰ ਉਹਨਾਂ ਕਿੱਥੇ ਤੇ ਹੋ ਜਾਂਦੇ।
ਬਾਈ ਜੀ, ਕੀ ਨਾਮ ਕੀ ਹੈ ਤੁਹਾਡਾ ਤੇ ਕਿਹੜਾ ਪਿੰਡ ਆ?
ਅ, ਸੁਖਜਿੰਦਰ ਸਿੰਘ ਜੀ, ਇਹੀ ਪਿੰਡ ਹੈ ਮੇਰਾ। ਤੇ ਅਸੀਂ ਪ੍ਰਸ਼ਾਸਨ ਜਿਹੜਾ ਲੋਕਲ ਪ੍ਰਸ਼ਾਸਨ ਹੈ, ਜਿਵੇਂ ਸਾਨੂੰ ਪਥਰਾਲਾ ਚੌਂਕੀ ਪੈਂਦੀ ਹੈ, ਇਹ ਕਈ ਵਾਰ ਆਉਂਦੇ ਆ ਮੁਲਾਜ਼ਮ, ਜਿੱਦਾਂ ਚਲੋ ਜਾਣਦੇ ਹੁੰਦੇ ਆ ਨਾ, ਜਦੋਂ ਥੋੜਾ ਜਿਹਾ ਉੱਪਰੋਂ ਸਖਤੀ ਹੁੰਦੀ ਆ ਤਾਂ ਫਿਰ ਸਾਡੇ ਕੋਲ ਆਉਂਦੇ ਆ ਵੀ ਸਾਨੂੰ ਬੰਦੇ ਦਿਓ ਚਿੱਟੇ ਵਾਲੇ, ਪਰ ਇਹਨਾਂ ਕੋਲ ਹਰ ਇੱਕ ਬੰਦੇ ਦੀ ਲਿਸਟ ਆਲਰੇਡੀ ਹੈਗੀ ਹੈ। ਠੀਕ ਹੈ ਜੀ। ਚਲੋ ਜੇ ਅਸੀਂ ਕਈ ਵਾਰ ਅਸੀਂ ਕਾਰਵਾਈ ਕਰਾਉਣ ਜਾਂਦੇ ਆ, ਉਦੋਂ ਸਾਡੀ ਸੁਣਵਾਈ ਨਹੀਂ ਕਰਦੇ ਇਹ, ਫਿਰ ਸਾਡਾ ਵੀ ਮਨ ਮਤਲਬ ਨਿਰਾਸ਼ ਪੈਂਦਾਗਾ। ਸਾਡਾ ਪ੍ਰਸ਼ਾਸਨ ਸਾਥ ਦੇਵੇ, ਉੱਚ ਅਫਸਰ ਸਾਥ ਦੇਣ, ਤਾਂ ਅਸੀਂ ਹਫ਼ਤੇ ਦੇ ਅੰਦਰ ਅੰਦਰ ਆਪਦੇ ਲੈਵਲ ਤੇ ਚਿੱਟਾ ਬੰਦ ਕਰ ਦਿਆਂਗੇ। ਜੇ ਸਾਡੀ ਸੁਣਵਾਈ ਨਹੀਂ ਹੋਊਗੀ ਫਿਰ ਅਸੀਂ ਵੀ ਨਿਰਾਸ਼ ਹੋ ਕੇ ਘਰੇ ਬਹਿ ਜਾਂਗੇ। ਚੋਰੀਆਂ ਵੱਧ ਰਹੀਆਂ, ਖੇਤਾਂ ਦੇ ਵਿੱਚ ਡੇਲੀ ਤਿੰਨ ਚਾਰ ਟਰਾਂਸਫਾਰਮ ਲੈਂਦੇ ਆ।
ਕਾਰਡ ਬਣੇ ਆ, ਉਹ ਗੋਲੀਆਂ ਬੰਦ ਕੀਤੀਆਂ ਜਾਣ, 50% ਨਸ਼ਾ ਘੱਟ ਘੱਟ ਜੂਗਾ ਜੀ ਉਹਦੇ ਨਾਲ। ਉਹ ਪਹਿਲਾਂ ਅਮਲੀ ਪੋਸਤ ਖਾਂਦੇ ਸੀ, ਉਹਨਾਂ ਦੇ ਕਾਰਡ ਬਣ ਗਏ ਜੀ, ਤੇ ਉਹ ਜਦੋਂ ਪਤਾ ਲੱਗ ਗਿਆ ਵੀ ਗੋਲੀਆਂ ਨੁਕਸਾਨ ਕਰਦੀਆਂ ਸਾਨੂੰ, ਉਦੋਂ ਬਾਅਦ ਉਹ ਤਾਂ ਗੋਲੀਆਂ ਛੱਡ ਗਏ ਜੀ, ਤੇ ਉਹ ਪਿੰਡ 'ਚ ਲਿਆ ਕੇ 100 ਰੁਪਏ ਦੀ 150 ਰੁਪਏ ਦੀ ਗੋਲੀ ਗਾਂਹ ਵੇਚ ਦਿੰਦੇ ਆ, ਤੇ ਉਹਨਾਂ ਉਸੇ ਗੋਲੀਆਂ ਦਾ ਬੱਚੇ ਟੀਕਾ ਬਣਾ ਕੇ ਘੋਲ ਕੇ ਲਾ ਲੈਂਦੇ ਆ ਤੇ ਡੈਥ ਹੋ ਜਾਂਦੀ ਉਹਨਾਂ ਦੀ।
ਕੁਝ ਔਰਤਾਂ ਵੀ ਮੌਜੂਦ ਹਨ। ਹਾਂ ਮਾਤਾ ਜੀ, ਕੀ ਨਾਮ ਕੀ ਹੈ ਤੁਹਾਡਾ ਤੇ ਕਿਹੜਾ ਪਿੰਡ ਆ?
ਮੇਰਾ ਨਾਮ ਪਿੰਡ ਜੱਸੀ ਹੈ ਜੀ, ਨਾਮ ਸਰਬਜੀਤ ਕੌਰ ਹੈ ਜੀ ਤੇ ਮੇਰੀ ਦਰਾਣੀ ਚਿੱਟਾ ਵੇਚਦੀ ਹੈ ਜੀ, ਗੋਲੀਆਂ ਵੀ ਵੇਚਦੀ ਹੈ। ਅਸੀਂ ਰੋਕਦੇ, ਸਾਡੇ ਝੂਠੇ ਇਲਜ਼ਾਮ ਲਾਉਂਦੀ ਹੈ ਜੀ। ਜੇ ਆਉਂਦੀ ਜਾਂਦੀ ਸਾਨੂੰ ਚਿੱਬੀਆਂ ਚੜਾਉਂਦੀ ਹੈ, ਸਾਨੂੰ ਗਾਲਾਂ ਕੱਢਦੀ ਹੈ ਜੀ। ਸ਼ਰੇਆਮ ਇਹ ਚਿੱਟਾ ਵੇਚਦੇ ਆ। ਗੱਡੀ ਤੇ ਜਾਂਦੇ ਆ, ਐਨਕਾਂ ਲਾ ਕੇ ਵੇਚਦੇ ਆ, ਦੋਨਾਂ ਕੋਲੇ ਸਕੂਟਰੀਆਂ ਜੀ ਅੱਡੋ ਅੱਡੀ ਸਬਜ਼ੀਆਂ ਊਂ ਵੇਚਦੇ ਆ ਜੀ ਗੋਲ ਅਸੀਂ ਮੰਗ ਇਹੀ ਕਰਦੇ ਹਾਂ ਵੀ ਚਿੱਟਾ ਸਾਡੇ ਬੰਦ ਹੋਣਾ ਚਾਹੀਦਾ ਜੀ।
ਕੀ ਮੰਗ ਕੀ ਕਰਦੇ ਹੋ? ਮਾਤਾ ਜੀ, ਕੀ ਨਾਮ ਕੀ ਹੈ ਤੁਹਾਡਾ ਤੇ ਕਿਹੜਾ ਪਿੰਡ ਆ?
ਮੇਰਾ ਨਾਂ ਗੁਰਮੀਤ ਕੌਰ ਹੈ ਜੀ, ਇਹੀ ਪਿੰਡ ਹੈ ਮੇਰਾ ਤੇ
ਅੱਜ ਤੁਸੀਂ ਇਕੱਠੇ ਹੋਏ ਹੋ, ਕੀ ਵਜ੍ਹਾ ਕੀ ਆ?
ਇਕੱਠੇ ਹੋਏ ਆ ਜੀ, ਸਾਡੇ ਪਿੰਡ ਚਿੱਟਾ ਬਹੁਤ ਵਿਕ ਰਿਹਾ, ਬਹੁਤ ਨੌਜਵਾਨਾਂ ਦੀਆਂ ਮੌਤਾਂ ਹੋ ਰਹੀਆਂ। ਇਹ ਕਰਕੇ ਅਸੀਂ ਆਖਦੇ ਹਾਂ ਵੀ ਇਹ ਚਿੱਟਾ ਬੰਦ ਹੋਇਆ ਜਾਵੇ, ਸਾਡਾ ਸਾਥ ਦਿੱਤਾ ਜਾਵੇ, ਅਸੀਂ ਇਹ ਚਿੱਟਾ ਬੰਦ ਕਰਾਉਣਾ ਚਾਹੁੰਦੇ ਹਾਂ।
ਬਾਈ ਤੁਸੀਂ
ਪਿੰਡ ਜੀ ਨਸ਼ੇ ਵਾਲੇ ਵਿਕਦੇ ਨੇ, ਚਿੱਟਾ ਬਹੁਤ ਵਿਕਦਾ, ਗੋਲੀਆਂ ਬਹੁਤ ਵਿਕਦੀਆਂ। ਗੋਲੀਆਂ ਘੋਲ ਘੋਲ ਕੇ ਬੱਚੇ ਲਾਈ ਜਾਂਦੇ ਆ, ਨਾਲ ਦੀ ਨਾਲ ਉਹਨਾਂ ਦੇ ਹੱਥਾਂ 'ਚ ਬਾਹਾਂ 'ਚ ਸਰਿੰਜਾਂ ਰਹਿ ਜਾਂਦੀਆਂ ਗੀਆਂ। ਠੀਕ ਹੈ, 10 ਪੁੱਤ ਮਾਵਾਂ ਦੇ ਤੁਰ ਗਏ। ਸਾਨੂੰ ਐ ਇਨਸਾਫ ਹੋਣਾ ਚਾਹੀਦਾ ਵੀ ਸਾਡੇ ਪਿੰਡ 'ਚੋਂ ਨਸ਼ਾ ਖਤਮ ਹੋਣਾ ਚਾਹੀਦਾ। ਚਿੱਟਾ, ਗੋਲੀਆਂ, ਵਾਧੂ ਚੀਜ਼ਾਂ ਵਿਕਦੀਆਂ ਸਾਡੇ ਪਿੰਡ ਜੀ।
ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਹਾਂ ਬਸ ਇਨਸਾਫ ਮਿਲਣਾ ਚਾਹੀਦਾ, ਨਸ਼ਾ ਬੰਦ ਹੋਣਾ ਚਾਹੀਦਾ ਸਾਡੇ ਪਿੰਡ।
ਜੀਤ ਆ ਜੱਸੀ ਪਿੰਡ ਬਾਗ ਵਾਲੀ।
ਅੱਜ ਇਕੱਠ ਕਰਿਆ, ਕੀ ਕਰਨਾ?
ਇਕੱਠ ਕਰਿਆ ਸੀ ਨਸ਼ੇ ਬਾਰੇ ਕਰਿਆ ਜੀ, ਵੀ ਨਸ਼ਾ ਸਾਡੇ ਪਿੰਡ ਚੋਂ ਬੰਦ ਹੋਣਾ ਚਾਹੀਦਾ। ਬੱਚੇ ਬਹੁਤ ਮਰੀ ਜਾਂਦੇ ਆ ਨਸ਼ਾ ਲਾ ਖਾ ਖਾ ਕੇ, ਟੀਕੇ ਲਾਉਂਦੇ ਆ, ਗੋਲੀਆਂ ਮਿਲਦੀਆਂ, ਸਰਕਾਰੀ ਗੋਲੀਆਂ ਮਿਲਦੀਆਂ, ਉਹਦੇ ਟੀਕੇ ਘੋਲ ਘੋਲ ਕੇ ਬਣਾਉਂਦੇ ਆ। ਜਿਨ੍ਹਾਂ ਲੋਕਾਂ ਨੇ ਕਾਰਡ ਬਣਾ ਰੱਖੇ ਆ, ਕਾਰਡਾਂ ਵਾਲੇ ਗੋਲੀਆਂ ਵੇਚਦੇ ਆ, ਉੱਥੋਂ ਤਾਂ ਫ੍ਰੀ ਮਿਲਦੀਆਂ, ਇੱਥੇ ਇੱਕ 100 ਰੁਪਏ ਦੀ ਗੋਲੀ ਦਿੰਦੇ ਆ, 100 ਰੁਪਏ ਦੀ ਗੋਲੀ ਦਿੰਦੇ ਆ। ਗੋਲੀ ਬੱਚੇ ਘੋਲ ਕੇ ਟੀਕਾ ਬਣਾ ਕੇ ਲਾਉਂਦੇ ਆ, ਉਹ ਟੀਕਾ ਵਿੱਚੇ ਰਹਿ ਜਾਂਦਾ, ਉੱਥੇ ਮੌਤ ਹੋ ਜਾਂਦੀ ਹੈ।
ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਸਾਡੇ ਬੱਚਿਆਂ ਦੀ ਜ਼ਿੰਦਗੀ ਚਾਹੀਦੀ ਆ, ਸਾਨੂੰ ਇਹ ਨਸ਼ਾ ਬੰਦ ਹੋਣਾ ਚਾਹੀਦਾ।
ਤੁਸੀਂ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਦੇ ਉੱਚ ਪੁਲਿਸ ਅਧਿਕਾਰੀਆਂ ਤੋਂ ਕੀ ਮੰਗ ਕਰਦੇ ਹੋ?
ਅਸੀਂ ਜੀ ਇਹੀ ਮੰਗ ਕਰਦੇ ਹਾਂ ਵੀ ਅ, ਵੱਧ ਤੋਂ ਵੱਧ ਮਤਲਬ ਵੀ ਪੰਜਾਬ ਦੇ ਜਿੰਨੇ ਵੀ ਮਤਲਬ ਸੂਬੇ ਆਪਣੇ ਹੈਗੇ ਹੈਗੇ ਜ਼ਿਲ੍ਹੇ ਸਾਰਿਆਂ ਦੇ ਵਿੱਚ ਹੀ ਮਤਲਬ ਪ੍ਰਸ਼ਾਸਨ ਪੂਰੀ ਤਰ੍ਹਾਂ ਅ, ਸਹਿਜ ਹੋ ਕੇ ਤੇ ਕੰਮ ਕਰੇ ਤੇ ਜਾਣੀ ਕਿ ਅ, ਪੰਜਾਬ ਨੂੰ ਤਾਂ ਕਿ ਆਪਾਂ ਨਸ਼ਾ ਮੁਕਤ ਕਰ ਸਕੀਏ। ਪਿੰਡ ਦੇ ਲੋਕ ਵੀ ਸਹਿਯੋਗ ਦੇਣ ਨੂੰ ਤਿਆਰ ਹੈ, ਕਿਉਂਕਿ ਗੱਭਰੂ ਜਵਾਨ ਮੁੰਡੇ ਮਰ ਰਹੇ ਆ, ਕੋਈ ਇਹ ਨਹੀਂ ਵੀ ਕੋਈ ਬੁੜਾ ਮਰਦਾ ਜਾਂ ਕੋਈ ਵੱਡੀ ਉਮਰ ਦਾ ਮਰਦਾ ਗਾ, ਗੱਭਰੂ ਜਵਾਨ ਮੁੰਡੇ ਮਰਦੇ ਹੈਗੇ ਤੇ ਉਹ ਮਤਲਬ ਇਹਨਾਂ ਚੀਜ਼ਾਂ ਨੂੰ, ਇਹਨਾਂ ਮੌਤਾਂ ਨੂੰ, ਅਣਹੋਣੀਆਂ ਨੂੰ ਅਸੀਂ ਬਚਾ ਸਕੀਏ। ਅਸੀਂ ਇਹੀ ਵੱਧ ਤੋਂ ਵੱਧ ਮੰਗ ਕਰਦੇ ਹਾਂ ਕਿ ਸਾਡੇ ਬੰਨੀ ਇਹਦਾ ਧਿਆਨ ਦਿੱਤਾ ਜਾਵੇ।